ਕਿਸ ਤਰ੍ਹਾਂ ਦੀ ਅੰਦਰੋਂ ਜਿਹੜੀ ਇਨਫੋਰਮੇਸ਼ਨ ਮਿਲੀ ਹੈ ਤੇ ਕਿਸ ਤਰ੍ਹਾਂ ਹੁਣ ਸਿਹਤ ਆ RajvirJawanda ਦੀ?
ਮੈਂ ਟੀਵੀ ਤੇ ਤਾਂ ਉਸੇ ਦਿਨ ਦਾ ਦੇਖ ਰਿਹਾ ਸੀ, ਬਹੁਤ ਦੁਖੀ ਸੀ। ਯੁਵਰਾਜ ਜੀ ਹੁਣੀ ਇਹ ਤਾਂ ਜਦੋਂ ਵੀ ਇਹਨਾਂ ਦੇ ਦੋਸਤ ਹੀ ਹੈ ਸਾਰੇ ਸਿੰਗਰ, ਇਹ ਆ ਜਾਂਦੇ ਡੇਲੀ, ਇੱਥੇ ਰਹਿੰਦੇ ਆ। ਮੈਂ ਕਿਹਾ ਯਾਰ ਮੈਨੂੰ ਲੈ ਕੇ ਚੱਲ ਉੱਥੇ, ਫਿਰ ਆਪਣੀ ਅੱਖਾਂ ਨਾਲ ਮੈਂ ਵੇਖਣਾ ਚਾਹੁੰਦਾ। ਔਰ ਫਿਰ ਮਾਤਾ ਜੀ ਕੋਲ ਬੈਠੇ, then ਸ਼ੁਕਰ ਹੈ ਮਾਲਕ ਦਾ ਕਿ ਮੇਰੀ ਤਮੰਨਾ ਸੀ ਕਿ ਉਸ ਬੱਚੇ ਨੂੰ ਮੈਂ ਵੇਖਾਂ, ਕਿੱਥੇ ਐਡਮਿਟ ਆ, ਕਿੱਦਾਂ ਦੇਖਣ ਨੂੰ ਲੱਗਦਾ। ਫਿਰ ਮਿਹਰਬਾਨੀ ਉਹਨਾਂ ਦੀ, ਉਹ ਉੱਪਰ ਵੀ ਲੈ ਗਏ, ਮੈਂ ਵੇਖ ਕੇ ਆਇਆ ਔਰ ਪ੍ਰੇ ਵੀ ਕੀਤੀ ਹੈ ਸੱਚੇ ਪਾਤਸ਼ਾਹ ਅੱਗੇ।
ਪਰ ਮਾਂ ਦਾ ਵੀ ਵੱਡਾ ਹੌਸਲਾ ਦੇਖੋ, 7 ਦਿਨ ਤੋਂ ਲਗਾਤਾਰ ਬੈਠੇ ਨੇ, ਪੰਜਾਬ ਦੇ ਜਾਂ ਦੇਸ਼ ਦੇ ਵਿੱਚ ਤਾਂ ਅਰਦਾਸਾਂ ਤਾਂ ਕਰ ਹੀ ਰਹੇ ਆ ਤੇ ਨਾਲ ਇੱਥੇ ਹਸਪਤਾਲ 'ਚ ਬਹਿ ਕੇ ਵੀ ਪਲ ਪਲ ਦੀ ਜਿਹੜੀ ਜਾਣਕਾਰੀ ਲੈ ਰਹੇ।
ਪਤਾ ਨਹੀਂ ਕਿਹੜੀਆਂ ਵੱਡੀਆਂ ਰੂਹਾਂ ਨੇ, ਬੜਾ ਮੁਸ਼ਕਿਲ ਆ, ਬਹੁਤ ਮੁਸ਼ਕਿਲ ਆ। ਪਹਿਲਾਂ ਪਿਤਾ ਜੀ ਚਲੇ ਗਏ ਉਹਨਾਂ ਦੇ, ਸਾਨੂੰ ਪਤਾ ਨਾ ਸਾਡੇ ਜੀ ਤੁਰ ਗਏ, ਘਰ ਖਾਲੀ ਹੋ ਜਾਂਦੇ, ਬੰਦਿਆਂ ਨਾਲ ਹੀ ਬਰਕਤਾਂ ਹੁੰਦੀਆਂ। ਅਤੇ ਇਸ ਕਰਕੇ ਮੈਂ ਤੇ ਕਹਿੰਦਾ ਰੱਬ ਨਾਲ ਯਾਰ ਡੀਲ ਕਰੀਏ, ਮਿੰਨਤ ਕਰੀਏ, ਰੱਬਾ ਸੋਹਣਿਆ ਤਰਸ ਕਰ, ਸਾਡੇ ਦੋ ਦੋ ਚਾਰ ਚਾਰ ਦਿਨ ਲੈ ਲੈ, ਕਰੋੜਾਂ ਫੈਨ ਆ ਅਤੇ ਦੇਖੋ ਕਿੰਨੇ ਦਿਨ ਬਣ ਜਾਣੇ ਆ। ਅਤੇ ਕਿਸੇ ਤਰ੍ਹਾਂ ਮਾਂ ਦੀ ਝੋਲੀ 'ਚ ਖੈਰ ਪਾ ਦੇ।
ਨਜ਼ਰ ਲੱਗ ਗਈ ਤੁਹਾਨੂੰ, ਇੰਨਾ ਸੋਹਣਾ ਸੁਨੱਖਾ ਮੁੰਡਾ ਸੀ। ਹਲੇ ਤੁਸੀਂ ਵੀ ਮਿਊਜ਼ਿਕ ਇਸ ਇੰਡਸਟਰੀ ਦੇ ਜਿਹੜੇ ਵਿੱਚ ਰਹੇ ਹੋ, ਵਿੱਚ ਰਹਿ ਰਹੇ ਹੋ, ਤੁਹਾਨੂੰ ਕੀ ਲੱਗਦਾ ਪੂਰਾ ਇਸ ਮੁੰਡੇ ਨੇ ਕੁਛ ਇਸ ਟਾਈਮ ਪੀਕ ਤੇ ਸੀ, ਬਹੁਤ ਲੰਬੀ ਜਿਹੜੀ ਤਰੱਕੀ ਕੀਤੀ ਹੈ?
ਇੰਨਾ ਖੂਬਸੂਰਤ ਬੱਚਾ, ਆਲਵੇਜ਼ ਸਮਾਈਲਿੰਗ ਫੇਸ, ਫਿਟਨੈਸ ਦੇਖੋ, ਔਰ ਕਹਿੰਦਾ ਜ਼ਿੰਦਗੀ ਕੱਟੀ ਦੀ ਨਹੀਂ ਜੀਵੀ ਦੀ ਆ। ਮੈਂ ਉੱਦਣ ਦਾ ਇੰਟਰਵਿਊ ਵੇਖਦਾ ਰਹਿੰਦਾ ਨਾ ਡੇਲੀ, ਸਾਰਾ ਜਹਾਨ ਹੀ ਵੇਖਦਾ। ਅਤੇ ਇੰਨਾ ਸੋਹਣੀ ਸੋਚ ਦਾ ਮਾਲਕ, ਅਤੇ ਅੰਦਰੋਂ ਅਤੇ ਬਾਹਰੋਂ ਕਿੰਨਾ ਖੂਬਸੂਰਤ, ਪੱਗ ਕਿੰਨੀ ਠੋਕ ਕੇ ਅਤੇ ਕਿੰਨਾ ਖੂਬਸੂਰਤ, ਸਾਰਿਆਂ ਨੂੰ ਨਹੀਂ ਦਸਤਾਰਾਂ ਜੱਚਦੀਆਂ, ਬਹੁਤ ਅੱਛੀ ਲੱਗਦੀ। ਲੇਕਿਨ ਹਾਂ ਸ਼ਾਇਦ ਨਜ਼ਰ ਹੀ ਲੱਗ ਗਈ ਯਾਰ। ਅੱਛਾ ਨਜ਼ਰ ਹੀ ਮਾਲਕ ਉਤਾਰ ਦੇਵੇ, ਰੱਬ ਤਾਂ ਕਰ ਹੀ ਸਕਦਾ ਨਾ ਸਾਰਾ ਕੁਛ, ਉਹਦੇ ਤੇ ਫਿਤਰਤ ਹੀ ਰਹਿਮ ਕਰਨਾ ਹੈ, ਉਹ ਕਰਮ ਲਈ ਹੈ ਅਤੇ ਕਰੇਗਾ ਕਰਿਸ਼ਮਾ।
ਸਾਡੇ ਮਿਊਜ਼ਿਕ ਇੰਡਸਟਰੀ ਲਈ ਜਾਂ ਕਹਿ ਲਈਏ ਵੱਡਾ ਜਿਹੜਾ ਕਾਫੀ ਦਿਨ ਦਾ ਜਿਹੜੇ ਇਸ ਤਰ੍ਹਾਂ ਦਾ ਹੀ ਚੱਲ ਰਿਹਾ, ਹਲੇ ਭੱਲਾ ਸਾਹਿਬ ਦੀ ਮੁੱਕੀ ਦੀ ਉਚਾਂਜੀ ਹੂਜੇ ਦਾ ਜਿਹੜਾ ਅੱਜ ਤੁਸੀਂ ਅਰਦਾਸ ਤੋਂ ਆਏ ਹੋ, ਪਰਮਾਤਮਾ ਨੇ ਹੁਣ ਨੌਜਵਾਨ ਗਾਇਕ ਜਿਹੜਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਹਾਲਾਂਕਿ ਅਰਦਾਸ ਕੀਤੀ ਜਾ ਰਹੀ ਹੈ ਕਿ ਰਿਕਵਰ ਕਰਨਗੇ, ਉਮੀਦ ਵੀ ਇਹੀ ਆ ਕਿ ਆਪਦੇ ਪਰਿਵਾਰ ਦੇ ਵਿੱਚ ਵਾਪਸ ਜ਼ਰੂਰ ਆਉਣਗੇ।
ਹਾਂਜੀ, ਨਜ਼ਰ ਦੇਖੋ ਨਾ, ਪਤਾ ਨਹੀਂ ਕਿੱਦਾਂ ਦਾ ਸਮਾਂ ਭਾਰੀ ਚੱਲ ਰਿਹਾ। ਭੱਲਾ ਸਾਹਿਬ ਗਏ, ਉਸ ਤੋਂ ਪਹਿਲਾਂ ਛਿੰਦਾ ਜੀ ਮੇਰੀ ਜਾਨ ਸੀ ਉਹ, ਇੰਨਾ ਪਿਆਰ, ਸਰਦੂਲ ਭਾਈ ਸਾਹਿਬ, ਮਾਣਕ ਜੀ, ਅਤੇ ਹੁਣ ਅੱਜ ਅਹੂਜਾ ਸਾਹਿਬ ਜਾਂ ਸੁਰ ਦਾ ਪਹਾੜ ਸੀਗਾ ਤੇ ਉਹਨਾਂ ਨੂੰ ਦੀ ਅੰਤਿਮ ਅਰਦਾਸ ਸੀ। ਤੇ ਮੈਂ ਤਾਂ ਇਹੀ ਹੁਣੇ ਹੀ ਬੋਲ ਕੇ ਹਟਿਆ ਮੀਡੀਆ 'ਚ ਕਿ ਯਾਰ ਪਹਿਲਾਂ ਤਾਂ ਇਹੋ ਠੀਕ ਹੋਵੇ ਸਾਡਾ ਬੱਚਾ ਰਾਜਵੀਰ, ਤੇ ਸ਼ੁਕਰਾਨੇ ਦਾ ਪਾਠ ਕਰਾਈਏ, ਅਖੰਡ ਪਾਠ, ਸਾਰੇ ਜਣੇ ਰਲ ਕੇ, ਸਿੰਗਰ, ਐਕਟਰ, ਪ੍ਰੋਡਿਊਸਰ, ਡਾਇਰੈਕਟਰ, ਤੁਹਾਡਾ ਮੀਡੀਆ, ਆਪਾਂ ਸਾਰੇ ਇੱਕ ਦੂਜੇ ਨਾਲ ਰਿਲੇਟਡ ਹੈ ਨਾ।
ਜੀ
ਤੇ ਫਿਰ ਜਿੱਦਾਂ ਮੈਂ ਅਰਜ਼ ਕੀਤੀ ਸੀ ਕਿ ਮੈਂ ਦੇਖਿਆ ਆਪਣੀਆਂ ਅੱਖਾਂ ਨਾਲ, ਹੁਣ ਦਾ ਨਹੀਂ ਮੈਨੂੰ ਪਤਾ, ਪਿੰਡਾਂ 'ਚ ਕੋਈ ਡੰਗਰ ਵੀ ਢਿੱਲੇ ਹੋ ਜਾਣੇ ਨਾ, ਕਹਿਣਾ ਯਾਰ ਬਾਰ-ਬਾਰ ਇੱਦਾਂ ਹੋ ਰਿਹਾ, ਤੇ ਇਹਨੂੰ ਉਪਾਅ ਕਹਿ ਲਓ ਜਾਂ ਮਾਫੀ ਕਹਿ ਲਓ ਜਾਂ ਕੁਛ ਵੀ, ਇਕੱਠੇ ਕਰਕੇ ਨਾ ਸਾਰੇ, ਹਾਲਾਂਕਿ ਇੱਕ ਬੰਦਾ ਵੀ ਕਰਾ ਸਕਦਾ ਅਖੰਡ ਪਾਠ, ਸਾਰੇ ਪਿੰਡ ਤੋਂ ਇਕੱਠੇ ਕਰਕੇ ਕੁਛ ਢਾਲ ਜਿਹੀ, ਤਾਂ ਫਿਰ ਅਖੰਡ ਪਾਠ ਕਰਾਉਂਦੇ ਹੁੰਦੇ ਸੀ। ਸੋ ਅਸੀਂ ਵੀ ਬਾਅਦ 'ਚ ਪਹਿਲਾਂ ਰਾਜਵੀਰ ਦਾ ਸ਼ੁਕਰਾਨਾ, ਰੱਬ ਕਰੇ ਜਲਦੀ ਠੀਕ ਹੋਵੇ। ਫਿਰ ਮੈਂ ਚਾਹੁੰਦਾ ਸਾਰੇ singer, Punjabi music industry, Punjabi film industry, actor, producer, ਸਾਰੇ ਇਕੱਠੇ ਰਲ ਕੇ ਨਾ ਇੱਕ ਗੁਰੂ ਘਰ ਵਿੱਚ ਅਸੀਂ ਸਦਕਾ ਉਤਾਰੀਏ, ਦਾਨ ਪੁੰਨ ਯਾਰ ਕਰੀਏ, ਕੋਈ ਪਤਾ ਨਹੀਂ ਕੀ ਨਜ਼ਰਾਂ ਲੱਗੀਆਂ।